ਇਹਨਾਂ ਨੇ ਬਿਲਕੁਲ ਧੱਕਾ ਕਰ ਰਹੇ ਨੇ।
ਹਾਂ, ਧੱਕਾ ਕਰ ਰਹੇ ਜੀ। ਹਾਂ, ਅੰਦਰ ਖਿੱਚ ਕੇ ਬੰਦੇ ਨੂੰ, ਖਿੱਚ ਕੇ ਬੰਦੇ ਨੂੰ ਕੁੱਟਿਆ ਇਕੱਲੇ ਨੂੰ, ਇੱਕ ਬੰਦੇ ਨੂੰ ਖਿੱਚ ਕੇ ਕੁੱਟਿਆ। ਹਾਂ।
ਮੋਹਾਲੀ ਦੇ M I A ਭਵਨ ਵਿੱਚ ਹੋਇਆ ਵੱਡਾ ਵਿਵਾਦ, ਜਿਸ ਵਿੱਚ ਪੁਲਿਸ ਅਧਿਕਾਰੀਆਂ ਦੀ ਹਾਜ਼ਰੀ ਵਿੱਚ ਸੱਤਾਧਾਰੀ ਧਿਰ ਵੱਲੋਂ ਦੂਸਰੇ ਵਿਅਕਤੀਆਂ ਨੂੰ ਅੰਦਰ ਜਾਣ ਤੋਂ ਰੋਕਿਆ ਗਿਆ ਅਤੇ ਦੂਸਰੀ ਪਾਰਟੀ ਦੇ ਪ੍ਰਧਾਨਗੀ ਲਈ ਕੰਟੈਸਟ ਕਰ ਰਹੇ ਨੁਮਾਇੰਦੇ ਮੁਕੇਸ਼ ਬੰਸਲ ਨੂੰ ਅੰਦਰ ਲੰਮੇ ਪਾ ਕੇ ਕੁੱਟਿਆ ਗਿਆ, ਜਿਸ ਵਿੱਚ ਉਹਨਾਂ ਦੇ ਕੱਪੜੇ ਫਟੇ ਅਤੇ ਬੁਰੀ ਤਰ੍ਹਾਂ ਉਹਨਾਂ ਨੂੰ ਜ਼ਖਮੀ ਕੀਤਾ ਗਿਆ। ਦੂਸਰੇ ਪਾਸੇ ਇਸ ਘਟਨਾ ਦੀ ਕਵਰੇਜ ਕਰ ਰਹੇ ਮੀਡੀਆ ਕਰਮੀਆਂ ਦੇ ਮੋਬਾਈਲ ਵੀ ਕੁਝ ਉਦਯੋਗਪਤੀਆਂ ਵੱਲੋਂ ਖੋਹਣ ਦੀ ਕੋਸ਼ਿਸ਼ ਕੀਤੀ ਗਈ ਅਤੇ ਵੀਡੀਓ ਡਿਲੀਟ ਕਰਨ ਦੀ ਕੋਸ਼ਿਸ਼ ਕੀਤੀ ਗਈ। ਮੋਹਾਲੀ ਨਗਰ ਨਿਗਮ ਦੇ ਮੇਅਰ ਅਮਰਜੀਤ ਸਿੰਘ ਜੀਤੀ ਸਿੱਧੂ ਅਤੇ ਭਾਜਪਾ ਮੋਹਾਲੀ ਦੇ ਪ੍ਰਧਾਨ ਸੰਜੀਵ ਵਸ਼ਿਸ਼ਟ ਮੌਕੇ ਤੇ ਪਹੁੰਚੇ ਤੇ ਘਟਨਾ ਦੀ ਕੀਤੀ ਨਿਖੇਧੀ।
ਕੋਈ ਬਹੁਤ ਜ਼ਿਆਦਾ ਧੱਕਾ ਕੀਤਾ ਇਹਨਾਂ ਨੇ।
ਮੁਕੇਸ਼ ਜੀ, ਅੱਜ ਇੱਥੇ ਹੈ ਕੀ ਸੀਗਾ ਐਮਆਈ
ਸਰ, ਇੱਥੇ ਸਾਨੂੰ ਕੱਲ S D M ma'am, D C madam, administrative district administration ਦੇ ਆਰਡਰ ਆਏ ਸੀਗੇ ਵੀ ਅੱਜ ਤੁਸੀਂ ਆਪਣਾ ਇੱਥੇ ਆ ਕੇ ਸਾਰੀਆਂ ਜਿਹੜੀਆਂ ਪਹਿਲਾਂ ਕਮੇਟੀਆਂ ਸੀਗੀਆਂ, ਉਹਨਾਂ ਨੂੰ ਉਹਨਾਂ ਨੇ ਖਤਮ ਕਰਤਾ ਤੇ ਉਹਨਾਂ ਨੇ ਬਕਾਇਦਾ ਕਿਹਾ ਹੈਗਾ ਵੀ ਤੁਸੀਂ ਆਪਣੇ ਇਲੈਕਸ਼ਨਸ ਵਗੈਰਾ ਕਰਾ ਕੇ ਨਵਾਂ ਪ੍ਰਧਾਨ, ਨਵੀਂ ਕਮੇਟੀ ਬਣਾਈ ਜਾਵੇ।
ਸਰ, ਇੱਥੇ ਜਿੰਨੀ ਮੋਹਾਲੀ ਪੁਲਿਸ ਖੜੀ ਸੀ, ਉਹਦੀ ਪ੍ਰੋਟੈਕਸ਼ਨ ਦੇ ਵਿੱਚ
ਸਰ, ਉਹਦੇ ਬਿਲਕੁਲ ਨਹੀਂ, ਹਾਂ ਬਿਲਕੁਲ, ਉਹਨਾਂ ਦੀ ਪ੍ਰੋਟੈਕਸ਼ਨ ਕੀ, ਸਾਡੇ ਵੱਲ ਸਾਡੇ ਬੰਦੇ ਨੂੰ ਰੋਕੀ ਜਾਂਦੇ ਸੀ। ਉਹਨਾਂ ਨੇ ਮੈਨੂੰ ਜ਼ਬਰਦਸਤੀ ਅੰਦਰ ਖਿੱਚ ਕੇ ਸਾਰਿਆਂ ਨੇ ਮਿਲ ਸਾਰਿਆਂ ਨੇ ਮਿਲ ਕੇ ਚੰਗੀ ਤਰ੍ਹਾਂ ਕੜੇ ਨਾਲ ਮਾਰੇ ਹੈ ਔਰ ਲੱਤਾਂ ਬਾਹਾਂ ਮਾਰੀਆਂ ਹੈਗੀਆਂ ਔਰ ਉਹਨਾਂ ਨੇ ਕੋਈ ਵੀ ਰੋਕ ਟੋਕ ਨਹੀਂ ਕੀਤੀ, ਕੁਝ ਨਹੀਂ ਕੀਤਾ, ਜਦੋਂ ਕਿ ਉਹ ਆਪਣਾ ਤਿੰਨ ਚਾਰ ਜਾਣੇ ਇੱਥੇ ਸੀਗੇ, ਸਾਰਾ ਕੁਝ ਸੰਭਾਲ ਸਕਦੇ ਸੀਗੇ, ਸਭ ਕੁਝ ਕਰ ਸਕਦੇ ਸੀ, ਬਟ ਜਿਵੇਂ ਉਹਨਾਂ ਦੇ ਵੱਲੋਂ ਆਏ ਹੋਏ ਹੁੰਦੇ, ਉਹਨਾਂ ਨੇ ਐਂ ਰਿਐਕਟ ਕੀਤਾ ਹੈਗਾ।
ਮੋਹਾਲੀ ਪੁਲਿਸ ਨੇ ਕੋਈ ਵਿੱਚ ਬਚਾਅ ਕੀਤਾ ਵੀ?
ਬਿਲਕੁਲ ਨਹੀਂ ਕੀਤਾ ਜੀ, ਕੋਈ ਵਿੱਚ ਬਚਾਓ ਨਹੀਂ ਕੀਤਾ, ਕੋਈ ਕੁਝ ਨਹੀਂ ਕੀਤਾ। ਇਹਨਾਂ ਦੇ ਬੰਦਿਆਂ ਨੇ ਮੈਨੂੰ ਅੰਦਰ ਬੁਲਾ ਕੇ ਖਿੱਚ ਕੇ ਬਕਾਇਦਾ ਚੰਗੀ ਤਰ੍ਹਾਂ ਕੁੱਟਿਆ ਹੈਗਾ।
ਇਸੇ ਮੀਡੀਆ ਦੇ ਵੀ ਮੋਬਾਈਲ ਵਗੈਰਾ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਉਹਦੇ ਬਾਰੇ?
ਸਰ, ਬਹੁਤ ਨਜਾਇਜ਼ ਕਰਨੀ, ਕੋਈ ਗੁੰਡਾਗਰਦੀ ਚਾਹੀਦੀ ਨਹੀਂ ਹੈਗੀ। ਇਹਨਾਂ ਨੇ ਇਸ ਐਮਆਈਏ ਦਾ ਸਤਿਆਨਾਸ਼ ਮਾਰ ਕੇ ਰੱਖਤਾ ਬਿਲਕੁਲ।
ਅੰਦਰ ਜਾਣ ਤੋਂ ਕਿਉਂ ਰੋਕਿਆ ਗਿਆ ਤੁਹਾਨੂੰ?
ਸਰ, ਉਹ ਇਹਨਾਂ ਨੂੰ ਪੁੱਛਿਆ ਜਾਵੇ ਕਿਸ ਵਾਸਤੇ ਰੋਕਿਆ। ਅਸੀਂ ਮੈਂਬਰ ਹਾਂ ਸਰ, ਕਾਹਦੇ ਵਾਸਤੇ ਰੋਕ ਰਹੇ ਸਾਨੂੰ ਅੰਦਰ ਜਾਣ ਵਾਸਤੇ? ਔਰ ਸ਼ਰੇਆਮ ਆਏ ਕੁੱਟ ਰਹੇ ਨੇ। ਇਹ ਕੋਈ ਬਦਮਾਸ਼ੀ ਹੈ? ਕੋਈ ਬਾਹਰੋਂ ਬੰਦੇ ਬੁਲਾ ਰੱਖੇ ਇਹਨਾਂ ਨੇ। ਐਸਡੀਐਮ ਦੇ ਆਰਡਰ ਹੈਗੇ ਸਾਡੇ ਕੋਲ, ਵਗੈਰਾ ਸਾਰਾ ਕੁਝ ਹੈਗਾ। ਦੱਸੋ ਅਸੀਂ ਕੀ ਨਜਾਇਜ਼ ਕੀਤੀ, ਕੋਈ ਕੀ ਧੱਕਾ ਕੀਤਾ ਔਰ ਕੀ ਇਹ ਦੇਣਾ ਚਾਹੁੰਦੇ ਨੇ?
ਐਸਡੀਐਮ ਦੇ ਆਰਡਰ ਕੀ ਨੇ ਇਹਦੇ ਵਿੱਚ?
ਸਰ, ਐਸਡੀਐਮ ਮੈਡਮ ਦੇ ਅਸੀਂ ਇਹਨਾਂ ਨੂੰ ਪਹਿਲਾਂ ਤਾਂ ਧੰਨਵਾਦ ਕਰਦੇ ਹੈਗੇ ਅਸੀਂ ਇਹਨਾਂ ਦਾ ਵੀ ਇਹਨਾਂ ਨੇ ਸਾਡੇ ਸਾਰੇ ਕਾਗਜ਼ ਪੱਤਰ ਫਰੋਲ ਕੇ ਇੱਕ ਆਰਡਰ ਬਣਾਇਆ, ਜਿਹਦੇ ਵਿੱਚ ਉਹਨਾਂ ਨੇ ਕਲੀਅਰ ਕਿਹਾ ਹੈਗਾ ਵੀ ਇਹ ਜਿਹੜੀ ਚੱਲਦੀ ਪਈ ਹੈ ਤੁਹਾਡੀ ਐਮਆਈ ਦੀ ਆਪਣਾ ਪ੍ਰੋਬਲਮ ਉਹਨੂੰ ਹੱਲ ਕਰਕੇ ਤੁਸੀਂ ਇਹਨੂੰ ਇਲੈਕਸ਼ਨਸ ਕਰਵਾਓ, ਇਲੈਕਸ਼ਨਸ ਕਰਵਾ ਕੇ ਜਿਹੜਾ ਆਪਦੀ ਕਮੇਟੀ ਹੈ ਉਹ ਨਵੇਂ ਤਰੀਕੇ ਨਾਲ ਬਣਾਓ। ਤੇ ਅਸੀਂ ਦੱਸੋ ਉਹਦੇ ਵਾਸਤੇ ਅੱਜ ਸਪੈਸ਼ਲ ਆਏ ਹੈਗੇ ਆ, ਤੁਹਾਨੂੰ ਵੀ ਸੱਦਾ ਦਿੱਤਾ ਸੀਗਾ। ਅਸੀਂ ਅਸੀਂ ਆਏ ਤੇ ਇਹਨਾਂ ਨੇ ਇੱਥੇ ਨਜਾਇਜ਼ ਕੀਤੀ। ਤੁਸੀਂ ਸਾਰੇ ਆਪਦੇ ਕੈਮਰੇ 'ਚ, ਮੈਂ ਤੇ ਹੈਰਾਨ ਹੈ ਇਸ ਗੱਲ ਤੋਂ ਵੀ ਇਹ ਇਹੋ ਜਿਹਾ ਕਿਹੋ ਜਿਹਾ ਬਿਹੇਵੀਅਰ ਕਰ ਰਹੇ ਨੇ। ਇਹ ਇੱਥੇ ਐਮਆਈਏ ਤੋਂ ਕੀ ਕੱਢਣਾ ਚਾਹੁੰਦੇ ਹੈਗੇ ਨੇ? ਕਿੰਨੀ ਕਾਹਦੀ ਜਿੱਦਾਂ ਜਿਹਦੇ ਨਾਲ ਸਾਰੇ ਐਮਆਈਏ ਦੇ ਹੋਰ ਮੈਂਬਰਾਂ ਦਾ ਨਾ ਨੁਕਸਾਨ ਹੋ ਰਿਹਾ ਹੈ। ਤੁਸੀਂ ਦੇਖੋ, ਦੋ ਤਿੰਨ ਮਹੀਨੇ ਤੋਂ ਜਦ ਦੀ ਇਹ ਦਿੱਕਤ ਆ ਰਹੀ ਹੈਗੀ ਹੈ, ਕੋਈ ਕੰਮ ਨਹੀਂ ਹੋ ਰਿਹਾ, ਕੋਈ ਕੁਝ ਨਹੀਂ ਹੋ ਰਿਹਾ।
ਇਹ ਜਿਹੜੀ ਤੁਹਾਡੀ ਸ਼ਰਟ ਪਾੜੀ ਆ, ਇਹ ਇਹ ਇਹ
ਸ਼ਰਟ ਕੀ ਪਾੜੀ ਹੈ ਜੀ, ਜੁੱਤੀ ਆ ਮਾਰ ਮਾਰ ਕੇ ਇਹਨਾਂ ਨੇ ਬੁਰਾ ਕਰਤਾ
ਸਾਰੇ ਫੜ ਕੇ ਕੁੱਟਿਆ ਜੀ ਨਾ
ਥੱਲੇ ਥੱਲੇ ਛੱਡੇ ਕੁੱਟੇ ਤੁਹਾਨੂੰ?
ਸਾਰੇ ਕੁੱਟਿਆ।
ਥੱਲੇ।
ਜੇ ਤੁਸੀਂ ਮੇਰੇ ਮੈਡੀਕਲ ਕਰਾ ਲਓ ਨਾ, ਮੇਰੇ ਇੱਥੇ ਵੀ ਪ੍ਰੋਬਲਮ ਆਈ ਵੀ ਹੈ।
ਹਾਂ, ਸਾਰੀ ਮੈਡੀਕਲ ਕਰਾਓ।
ਠੀਕ ਹੈ, ਮੇਰੇ ਅੰਦਰ ਬੇਸ਼ੁਮਾਰ ਸ਼ਰਟ ਫਾੜੀ ਹੈ ਸਾਰੀ, ਜੈਕਟ ਫਾੜਤੀ ਜੀ, ਲੈ ਆਹ ਲੈ ਜੈਕਟ ਫਾੜਤੀ, ਖਿੱਚ ਖਿੱਚ ਕੇ ਫਾੜਿਆ ਇਹਨਾਂ ਨੇ।
ਆ ਸ਼ਰਟ ਫਿਰ ਤਾਂ ਹੀ ਪਾੜੀ ਆ ਤੁਹਾਡੀ।
ਸ਼ਰੇਆਮ ਇਹਨਾਂ ਨੇ ਬਦਮਾਸ਼ੀ ਕੀਤੀ ਹੈ, ਧੱਕਾ ਕੀਤਾ ਹੈ। ਹੈ ਕੱਲਾ ਮੈਨੂੰ ਅੰਦਰ ਖਿੱਚ ਕੇ ਲੱਤਾਂ ਬਾਹਾਂ ਸਾਰਾ ਕੁਝ ਮਾਰਿਆ ਇਹਨਾਂ ਨੇ, ਕੜੇ ਲੈ ਲੈ ਕੇ ਮੇਰੇ ਸਿਰ ਤੇ ਮਾਰੇ ਨੇ। ਕੋਈ ਟਿੱਕਾ ਯਾਰ, ਇਹ ਹੱਦ ਹੋ ਗਈ।
ਸਾਨੂੰ ਅੰਦਰ ਹੀ ਵੜਦਾ, ਸਾਨੂੰ ਅੰਦਰ ਹੀ ਵੜਦਾ।
ਮੈਂ ਇਹਨਾਂ ਨੂੰ ਹੱਥ ਜੋੜ ਜੋੜ ਕੇ ਪ- ਆਪਣਾ ਬਲਜੀਤ ਸਿੰਘ ਜੀ ਨੂੰ ਹੱਥ ਜੋੜ ਜੋੜ ਕੇ ਉਹ ਕੀਤਾ ਵੀ ਯਾਰ ਕੀ ਆਪਾਂ ਕਿਉਂ ਲੜੀ ਜਾਂਦੇ ਆ, ਕਿਉਂ ਮਨਾ ਕਰ ਰਹੇ ਹੋ ਤੁਸੀਂ ਅੰਦਰ ਆਉਣ ਨੂੰ? ਇਹਨਾਂ ਨੇ ਉਹ ਇਹਨਾਂ ਦਾ ਬੰਦਾ ਹੈ ਕੋਈ, ਉਹਨੇ ਜ਼ਬਰਦਸਤੀ ਮੈਨੂੰ ਅੰਦਰ ਖਿੱਚਿਆ ਤੇ ਖਿੱਚ ਕੇ ਜੋ ਕੜੇ ਮਾਰੇ ਉਹਨੇ ਮੇਰੇ ਸਿਰ ਤੇ, ਜੋ ਇੱਕ ਇੱਕ ਮੁੰਡਾ ਹੋਰ ਹੈ, ਲੱਤਾਂ ਬਾਹਾਂ ਮਾਰੀਆਂ ਉਹਨਾਂ ਨੇ।
ਸ਼ਿਕਾਇਤ ਕਰੇਂਗੇ ਉਹ ਲਿਖਤੀ?
ਬਿਲ- ਬਿਲਕੁਲ ਕਰੂੰਗਾ ਜੀ, ਬਿਲਕੁਲ ਕਰੂੰਗਾ।
ਪਰਚਾ ਕਰਾਂਗੇ ਜੀ।
ਮੈਂ ਤਾਂ ਕਹਿੰਦਾ ਮੇਰਾ ਮੈਡੀਕਲ ਕਰਾਓ, ਉਹ ਚ ਵੀ ਨਿਕਲਿਆ ਹੋਊਗਾ।
ਠੀਕ
ਮੈਨੂੰ ਪਤਾ ਮੇਰੇ ਇੱਥੇ ਸਿਰ ਤੇ ਕੀ ਪ੍ਰੋਬਲਮ ਆ ਰਹੀ ਹੈ।
ਠੀਕ।
ਐਕਚੁਅਲੀ ਗੱਲ ਇਹ ਹੈ ਜੀ, ਮੈਂ ਤਾਂ ਕਿਤੇ ਬਾਹਰ ਲੰਗਰ ਤੇ ਸੀਗਾ, ਮੈਨੂੰ ਉੱਥੇ ਫੋਨ ਆਇਆ ਕਿ ਐਮ ਆਈ ਏ ਦੇ ਵਿੱਚ ਜਿਹੜੇ ਮੁਕੇਸ਼ ਬੰਸਲ ਹੈਗੇ ਨੇ, ਉਹ ਉਹਨਾਂ ਦੇ ਫਾਦਰ ਵੀ ਪਹਿਲਾਂ ਪ੍ਰਧਾਨ ਰਹੇ ਨੇ, ਉਹ ਆਪ ਵੀ ਬੜੇ ਜ਼ਿੰਮੇਵਾਰ ਬੰਦੇ ਆ, ਉਹ ਵੀ ਇੱਥੇ ਐਮ ਆਈ ਏ ਆਏ ਹੋਏ ਸੀਗੇ। ਦੂਸਰੀ ਜਿਹੜੀ ਪਾਰਟੀ ਨਾਲ ਕੋਈ ਮਾੜਾ ਮਾੜਾ ਕੋਈ ਗੱਲਬਾਤ ਆਪਸ ਵਿੱਚ ਕੋਈ ਗੱਲ ਹੋਈ ਆ ਤੇ ਬਟ ਉਹਨਾਂ ਨੇ ਉਹਨੂੰ ਕੋਈ ਪੁੱਛਿਆ ਨਹੀਂ, ਉਹਦੇ ਕੱਪੜੇ ਤੱਕ ਪਾੜ ਤੇ ਉਹਦੇ ਸਿਰ ਦੇ ਵਿੱਚ ਕੜੇ ਮਾਰੇ ਬਹੁਤ ਜ਼ੋਰ-ਜ਼ੋਰ ਨਾਲ। ਮੈਂ ਤਾਂ ਹੁਣੇ ਮੇਰੇ ਕੋਲ ਬੈਠੇ ਸੀਗੇ ਉਹ, ਤੇ ਉਹ ਕਹਿੰਦੇ ਮੈਨੂੰ ਚੱਕਰ ਆਉਂਦੇ ਆ, ਤੇ ਅਸੀਂ ਹੁਣ ਇਹ ਫਿਲਹਾਲ ਉਹਨਾਂ ਨੂੰ ਫਸਟ ਏਡ ਵਾਸਤੇ, ਮੈਡੀਕਲ ਵਾਸਤੇ ਉਹਨਾਂ ਨੂੰ ਆਪਾਂ ਹਸਪੀਟਲ ਲੈ ਕੇ ਜਾ ਰਹੇ ਹਾਂ, ਸਰਕਾਰੀ ਹਸਪਤਾਲ, ਔਰ ਉਸ ਤੋਂ ਬਾਅਦ ਦੱਸਾਂਗੇ ਕਿ ਮਤਲਬ ਕਿ ਅਸੀਂ ਕੀ ਕਰਨਾ ਹੈਗਾ।
ਸਰ, ਇਹ ਪੂਰੀ ਕਾਰਗੁਜ਼ਾਰੀ 'ਚ ਪੁਲਿਸ ਦੀ ਭੂਮਿਕਾ ਨੂੰ ਆਪਾਂ ਕਿਸ ਤਰ੍ਹਾਂ ਦੇਖਦੇ ਹਾਂ ਕਿ ਪੁਲਿਸ ਵੱਲੋਂ ਕਿਸ ਤਰੀਕੇ ਦੀ ਇਹਤਿਆਤ ਵਰਤੀ ਜਾਣੀ ਚਾਹੀਦੀ ਹੈ?
ਦੇਖੋ ਜੀ, ਪੁਲਿਸ ਦਾ ਕੰਮ ਹੁੰਦਾ ਇੱਥੇ ਪੁਲਿਸ ਖੜੀ ਹੋਵੇ, ਡਰ ਹੋਣਾ ਚਾਹੀਦਾ ਪੁਲਿਸ ਦਾ ਕਿ ਉਹਨਾਂ ਦਾ ਕੋਈ ਹੱਥ ਹੱਥੋਂ ਪਾਈ ਹੋਣਾ ਬਣਦਾ ਹੀ ਨਹੀਂ ਹੈਗਾ। ਔਰ ਜੇ ਬਾਈ ਜਾਨ ਪੁਲਿਸ ਹੈਗੀ ਆ ਤਾਂ ਪੁਲਿਸ ਨੂੰ ਚਾਹੀਦਾ ਕਿ ਜੇ ਬਾਈ ਜਾਨ ਜਿਹਨੇ ਕੋਈ ਧੱਕਾ ਕੀਤਾ ਹੈਗਾ, ਫੜ ਕੇ ਉਹਨੂੰ ਅੰਦਰ ਦਿੱਤਾ ਜਾਵੇ, ਠੀਕ ਹੈ ਨਾ।
ਪੁਲਿਸ ਦਾ
ਹਰ ਇੱਕ ਬੰਦੇ ਨੂੰ ਮਤਲਬ ਪੁਲਿਸ ਦਾ ਡਰ ਹੋਣਾ ਜ਼ਰੂਰੀ ਆ। ਜੇਕਰ ਅਸੀਂ ਇਸ ਤਰ੍ਹਾਂ ਪੁਲਿਸ ਦੇ ਸਾਹਮਣੇ ਵੀ ਬੰਦੇ ਨੂੰ ਆਪਾਂ ਢਾਹ ਕੇ ਕੁੱਟ ਦੇਵਾਂਗੇ, ਜਿਵੇਂ ਬੱਕਰੇ ਵਾਂਗੂ ਢਾਹ ਲਿਆ ਮੰਨ ਲਓ, ਫਿਰ ਪੁਲਿਸ ਦੀ ਕੋਈ ਕਾਰਗੁਜ਼ਾਰੀ ਨਹੀਂ ਰਹਿ ਜਾਂਦੀ। ਪੁਲਿਸ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜੇ ਉਹਨਾਂ ਦੇ ਸਾਹਮਣੇ ਕੋਈ ਇਸ ਤਰ੍ਹਾਂ ਦਾ ਝਗੜਾ ਹੁੰਦਾ ਤਾਂ ਪੁਲਿਸ ਆਪਣੇ ਬਿਆਨਾਂ ਦੇ ਬਿਹਾਫ ਤੇ ਉਹਦੇ ਪਰਚਾ ਦੇ ਸਕਦੀ ਆ।
ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਉਸ ਤੋਂ ਬਾਅਦ ਪੁਲਿਸ ਤਾਂ ਉਦੋਂ ਬਾਅਦ ਚ ਆਈ ਹੈ ਜਦੋਂ ਇਹ ਪੂਰਾ ਵਿਵਾਦ ਹੋਇਆ।
ਸਰ, ਮੀਡੀਆ ਦੇ ਜਿਹੜੇ
ਉਸ ਤੋਂ ਉਸ ਸਮੇਂ ਸਿਰਫ ਚੌਂਕੀ ਇੰਚਾਰਜ ਸੀ, ਇੱਕ ਐਸਆਈ ਇੱਥੇ ਖੜਾ ਸੀਗਾ, ਬਾਕੀ ਤਾਂ ਇੱਥੇ ਸਾਰਾ ਕੁਝ ਬਾਅਦ ਦੇ ਵਿੱਚ ਹੋਇਆ।
ਐ ਭਾਜੀ ਗੱਲ ਇਹ ਆ ਵੀ ਕੋਈ ਵੀ ਮੁਲਾਜ਼ਮ ਹੋਵੇ, ਜਦੋਂ ਕੋਈ ਖਾਕੀ ਵਰਦੀ ਵਾਲਾ ਬੰਦਾ ਖੜਾ ਨਾ, ਉਹਦੀ ਜ਼ਿੰਮੇਵਾਰੀ ਬਣਦੀ ਆ ਔਰ ਜੇ ਉਹਦੇ ਸਾਹਮਣੇ ਝਗੜਾ ਹੁੰਦਾ ਹੈਗਾ ਤਾਂ ਮੈਂ ਕਹਿੰਦਾ ਹੁਣ ਤਾਂ ਸਾਰੇ ਅਫਸਰ ਆਏ ਹੋਏ ਨੇ ਨਾ, ਹੁਣ ਜਿਹੜੇ ਬੰਦਿਆਂ ਨੇ ਧੱਕਾ ਮ- ਕੀਤਾ ਹੈਗਾ, ਕੋਈ ਸੱਟ ਫੇਟ ਮਾਰੀ ਹੈਗੀ ਆ ਤੇ ਜ਼ਿੰਮੇਵਾਰ ਬੰਦੇ ਦੀ ਇਸ ਤਰ੍ਹਾਂ ਮਤਲਬ ਢਾਹ ਕੇ ਕੁੱਟਮਾਰ ਕੀਤੀ ਆ, ਹੁਣ ਤਾਂ ਕਾਰਵਾਈ ਹੋਣੀ ਬਣਦੀ ਆ।
ਮੀਡੀਆ ਕਰਮੀਆਂ ਦੇ ਫੋਨ ਤੱਕ ਖੋਲੇ, ਉਹਨਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਧੱਕੇ ਮਾਰੇ ਗਏ, ਇਹਨੂੰ ਤੁਸੀਂ ਕਿਵੇਂ ਦੇਖਦੇ?
ਫਿਰ ਇਹ ਤੋਂ ਇਲਾਵਾ ਕੋਈ ਗੱਲ ਰਹੀ ਨਹੀਂ ਗਈ। ਇਹ ਮੀਡੀਆ ਕਰਮਚਾਰੀ ਨਾਲ ਵੀ, ਜਿਹੜੇ ਮੀਡੀਆ ਦੇ ਇੱਥੇ ਮਤਲਬ ਪੱਤਰਕਾਰ ਸਾਹਿਬਾਨ ਵੀ ਆਏ ਹੋਏ ਆ ਜੇ, ਉਹਨਾਂ ਨਾਲ ਵੀ ਧੱਕਾ ਹੋ ਸਕਦਾ ਹੈ, ਜਿਨ੍ਹਾਂ ਦੇ ਮਤਲਬ ਹਰ ਚੀਜ਼ ਹਰ ਇੱਕ ਬੰਦੇ ਨੂੰ ਇਹ ਹੈ ਕਿ ਯਾਰ ਇੱਥੇ ਮੀਡੀਆ ਆ ਗਿਆ ਤੇ ਮੇਰਾ ਇੱਥੇ ਬਚਾਅ ਹੋ ਜਾਊਗਾ, ਜਿਹੜੀ ਮੇਰੀ ਗੱਲ ਕੋਈ ਦਬਾਈ ਜਾ ਰਹੀ ਆ ਉਹ ਮੇਰੀ ਗੱਲ ਕਿਤੇ ਨਾ ਕਿਤੇ ਪਹੁੰਚ ਜਾਊਗੀ। ਜੇ ਉਹਨਾਂ ਨਾਲ ਵੀ ਧੱਕਾ ਹੋ ਸਕਦਾ, ਫਿਰ ਆਮ ਬੰਦੇ ਦੇ ਵਾਸਤੇ ਤਾਂ ਬਹੁਤ ਮਾੜੀ, ਮਤਲਬ ਕੁਝ ਵੀ ਹੋ ਸਕਦਾ ਹੈ। ਸੋ ਤੁਸੀਂ ਆਪ ਸਮਝ ਸਕਦੇ ਹੋ, ਜੋ ਹੋਇਆ ਬਹੁਤ ਮਾੜਾ ਹੋਇਆ। ਹੁਣ ਅਸੀਂ ਇੱਕ ਵਾਰੀ ਉਹਦੇ ਮੈਡੀਕਲ ਵਾਸਤੇ ਲੈ ਕੇ ਜਾ ਰਹੇ ਹਾਂ, ਉਹਨੂੰ ਦਵਾਈ ਦਵਾਉਣ ਜਾ ਰਹੇ ਹਾਂ ਔਰ ਉਸ ਤੋਂ ਬਾਅਦ ਦੱਸਾਂਗੇ ਕੀ ਕਰਨਾ। Thank you.
ਠੀਕ ਹੈ, thank you.
ਅ, ਬੜੀ ਮੰਦਭਾਗੀ ਘਟਨਾ ਹੋਈ ਹੈ ਜੀ। ਉੱਨੀ ਸੌ ਬਹੱਤਰ ਤਿਹੱਤਰ ਤੋਂ ਐਸੋਸੀਏਸ਼ਨ ਚੱਲ ਰਹੀ ਹੈ ਔਰ ਕਦੀ ਵੀ ਇੱਥੋਂ ਦਾ ਮਾਹੌਲ ਕਿਸੇ ਤਰੀਕੇ ਨਾਲ, ਚਾਹੇ ਮਤਭੇਦ ਰਹੇ ਹੋਣ, ਮਨਭੇਦ ਕਦੇ ਨਹੀਂ ਰਹੇ। ਪਰ ਜਿਹੜਾ ਅੱਜ ਦਾ ਐਪੀਸੋਡ ਹੋਇਆ, ਜੋ ਮੈਨੂੰ ਪਤਾ ਲੱਗਿਆ, ਬੜੇ ਦੁੱਖ ਦੀ ਗੱਲ ਹੈ। ਅ, ਪਹਿਲੇ ਵੀ ਕਈ ਵਾਰ ਮਨਮੁਟਾਵ ਹੁੰਦੇ ਰਹੇ ਨੇ, ਪਰ ਹਮੇਸ਼ਾ ਆਪਸ 'ਚ ਬਹਿ ਕੇ ਗੱਲਬਾਤ ਖਤਮ ਹੁੰਦੀ ਰਹੀ ਹੈ। ਪਰ ਇਸ ਵਾਰ ਜਦੋਂ ਪ੍ਰੈਜ਼ੀਡੈਂਟ ਦਾ ਟਰਮ ਖਤਮ ਹੋਇਆ ਔਰ ਜਿਸ ਤਰੀਕੇ ਦੇ ਨਾਲ ਉਦੋਂ ਵੀ ਗੰਦ ਪਾਇਆ ਗਿਆ, ਉਹ ਮੰਦਭਾਗਾ ਸੀਗਾ। ਔਰ ਜਿਹੜੀ ਪੂਰੀ ਕਮੇਟੀ ਸੀ, ਨੌ ਵਿੱਚੋਂ ਅੱਠ ਐਗਜ਼ੈਕਟਿਵ ਮੈਂਬਰ, ਉਹ ਸਾਰੇ ਇਕੱਠੇ ਹੋ ਕੇ ਉਹਨਾਂ ਨੇ ਇੱਕ ਰਿਪਰੈਜ਼ੈਂਟੇਸ਼ਨ ਮੋਹਾਲੀ ਇੰਡਸਟਰੀ ਐਸੋਸੀਏਸ਼ਨ ਵੱਲੋਂ ਆਪਣੇ ਡੀਸੀ ਸਾਹਿਬ ਨੂੰ ਦਿੱਤੀ ਸੀਗੀ, ਜਿਹਦੇ ਉੱਤੇ ਪਿਛਲੇ ਦੋ ਤਿੰਨ ਮਹੀਨੇ ਤੋਂ ਪ੍ਰੋਪਰਲੀ ਸਭ ਲੀਗਲ ਐਂਗਲਸ ਨੂੰ ਚੈੱਕ ਕਰਕੇ ਡਿਪਟੀ ਕਮਿਸ਼ਨਰ ਮੋਹਾਲੀ ਨੇ ਐਸਡੀਐਮ ਮੋਹਾਲੀ ਦੀ ਜ਼ਿੰਮੇਵਾਰੀ ਲਾਈ ਸੀ ਔਰ ਕੱਲ ਆਰਡਰ ਇਸ਼ੂ ਹੋਏ ਸੀ, ਜਿਹਦੇ ਵਿੱਚ ਆਰਡਰਾਂ ਵਿੱਚ ਬੜਾ ਸਾਫ਼-ਸਾਫ਼ ਕਿਹਾ ਗਿਆ ਸੀ, ਕਿਉਂਕਿ ਆਰਡਰ ਸਾਡੇ ਐਮਆਈਏ ਦੇ ਗਰੁੱਪ 'ਚ ਆ ਗਏ ਸੀ। ਮੈਂ ਆਰਡਰ ਬੜੇ ਵਧੀਆ ਤਰੀਕੇ ਨਾਲ, ਹਰ ਤਰੀਕੇ ਨਾਲ ਪੜ੍ਹ ਕੇ ਦੇਖੇ ਔਰ ਮੈਨੂੰ ਬੜੀ ਖੁਸ਼ੀ ਹੋਈ ਕਿ ਬੜਾ ਇੱਕ ਜੋ ਇੱਕ ਕਾਨੂੰਨੀ ਤੌਰ ਤੇ ਜਿੱਦਾਂ ਦਾ ਇੱਕ ਜਸਟਿਸ ਹੋਣਾ ਚਾਹੀਦਾ, ਉਦਾਂ ਦਾ ਪ੍ਰਸ਼ਾਸਨ ਨੇ ਉਸ ਹਿਸਾਬ ਦੇ ਆਰਡਰ ਕਰਕੇ ਜਸਟਿਸ ਕੀਤਾ ਸੀ। ਆਰਡਰਾਂ 'ਚ ਕੀ ਸੀਗਾ? ਆਰਡਰਾਂ 'ਚ ਕਿਹਾ ਗਿਆ ਸੀ ਕਿ ਇਲੈਕਸ਼ਨ ਦੁਬਾਰਾ ਕਰਾਏ ਜਾਣ, ਕਿਉਂਕਿ ਜਿਹੜੀ ਪੁਰਾਣੀ ਕਮੇਟੀ ਹੈ ਉਹਨੇ ਐਕਸਟੈਂਸ਼ਨ ਲਈ ਅਪਲਾਈ ਨਹੀਂ ਕੀਤਾ ਏਜੀਐਮ, ਜਿਸ ਕਰਕੇ ਜਿਹੜੇ ਲੋਕ ਆਪਣੇ ਆਪ ਨੂੰ ਸੋ ਕਾਲਡ ਪ੍ਰਧਾਨ ਬਣ ਕੇ ਬੈਠੇ ਹੋਏ ਨੇ, ਉਹ ਨਜਾਇਜ਼ ਕਬਜ਼ਾ ਕਰਕੇ ਬੈਠੇ ਨੇ। ਉਸੇ ਬੇਸ ਤੇ ਅੱਜ ਜੋ ਮੈਨੂੰ ਪਤਾ ਲੱਗਿਆ ਸੀਗਾ ਕਿ ਜਨਰਲੀ ਮੈਂ ਐਮਆਈਏ ਦਾ ਪ੍ਰਧਾਨ ਜ਼ਰੂਰ ਹਾਂ ਸਾਬਕਾ, ਪਰ ਮੈਂ ਅਵੋਇਡ ਕਰਦਾ ਡਾਇਰੈਕਟਲੀ ਐਮਆਈਏ ਦੀ ਫੰਕਸ਼ਨਿੰਗ 'ਚ ਜਾਂ ਕਿਸੇ ਵੀ ਇਲੈਕਸ਼ਨ ਵਿੱਚ ਇਨਵੋਲਵ ਹੋਣ ਲਈ। ਔਰ ਮੈਨੂੰ ਪਤਾ ਲੱਗਿਆ ਸੀ ਕਿ ਅੱਜ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਔਰ ਸਾਰੇ ਪਾਸ ਪ੍ਰਧਾਨਾਂ ਨੂੰ ਬੁਲਾਇਆ ਗਿਆ ਸੀ। ਮੈਨੂੰ ਵੀ ਮੈਸੇਜ ਲੱਗਿਆ ਸੀ। ਮੈਂ ਸਾਥੀਆਂ ਤੋਂ ਮਾਫੀ ਮੰਗੀ ਸੀਗੀ ਕਿ ਮੈਂ ਕਿਹਾ ਜੀ ਤੁਸੀਂ ਪ੍ਰੈਸ ਕਾਨਫਰੰਸ ਕਰੋ ਔਰ ਸਾਰਿਆਂ ਦਾ ਸ਼ੁਕਰੀਆ ਅਦਾ ਕਰੋ। ਸ਼ੁਕਰੀਆ ਅਦਾ ਕਰਨ ਲਈ ਅੱਜ ਦੀ ਪ੍ਰੈਸ ਕਾਨਫਰੰਸ ਰੱਖੀ ਗਈ ਸੀ, ਪਰ ਅੱਗੇ ਜੋ ਕੁਝ ਹੋਇਆ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਐਸੋਸੀਏਸ਼ਨ ਦੀ ਜਿਹੜੀ ਪੁਰਾਣੀ ਟੀਮ ਸੀ, ਉਹ 'ਚੋਂ ਅੱਠ ਸਾਥੀ ਇੱਕ ਪਾਸੇ ਨੇ ਇਕੱਲਾ ਇੱਕ ਵਿਅਕਤੀ ਜਿਹੜਾ ਹੈਗਾ, ਜਿਹੜੀ ਆਪਣੀ ਮਨਮਾਨੀ ਚ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਹ ਇੱਕ ਪਾਸੇ ਆ। ਔਰ ਮੈਨੂੰ ਉਮੀਦ ਹੈ ਕਿ ਇਸ ਐਪੀਸੋਡ ਤੋਂ ਬਾਅਦ ਹੁਣ ਅਹ, ਜਿਹੜਾ ਐਡਮਿਨਿਸਟ੍ਰੇਸ਼ਨ ਹੈ, ਉਹ ਛੇਤੀ ਕੋਈ ਨਾ ਕੋਈ ਡਿਸੀਜਨ ਆਪਣਾ ਲਏਗਾ, ਕਿਉਂਕਿ ਆਰਡਰ ਬੜੇ ਕਲੀਅਰ ਨੇ ਕਿ ਪੰਦਰਾਂ ਦਿਨ ਚ ਦੁਬਾਰਾ ਇਲੈਕਸ਼ਨ ਹੋਣੇ ਚਾਹੀਦੇ ਨੇ। ਔਰ ਮੈਂ ਡੀਸੀ ਸਾਹਿਬ ਨਾਲ ਵੀ ਗੱਲ ਕਰਾਂਗਾ ਔਰ ਐਸਡੀਐਮ ਸਾਹਿਬ ਮੈਡਮ ਨਾਲ ਵੀ ਗੱਲ ਕਰਾਂਗਾ ਕਿ ਕਾਈਂਡਲੀ ਤੁਸੀਂ ਆਪਣਾ ਬੰਦਾ ਇੱਥੇ ਲਾ ਕੇ ਇਹ ਜਿਹੜੇ ਆਰਡਰ ਨੇ, ਇਹਨਾਂ ਨੂੰ ਐਗਜ਼ੀਕਿਊਟ ਕਰਾਓ। ਔਰ ਉਨੀ ਦੇਰ ਤੱਕ ਜੇ ਸ਼ਾਂਤੀ ਬਣਾਉਣ ਵਾਸਤੇ ਜੇ ਆਪਾਂ ਨੂੰ ਐਸੋਸੀਏਸ਼ਨ ਨੂੰ ਤਾਲਾ ਵੀ ਮਾਰਨਾ ਪੈਂਦਾ, ਤਾਂ ਫਿਰ ਪੰਦਰਾਂ ਦਿਨ ਲੱਗਿਆ ਵੀ ਰਹੇਗਾ ਤਾਲਾ, ਕਿਹੜੀ ਗੋਲੀ ਚੱਲਦੀ ਆ। ਦੇਖੋ, ਸਾਰੇ ਇੰਡਸਟਰੀਲਿਸਟ ਹੈ ਇੱਥੇ, ਕਿਸੇ ਨੇ ਕੋਈ ਡੌਲ ਦਾ ਨਹੀਂ ਝਗੜਾ ਕਿਸੇ ਦਾ ਹੈਗਾ, ਪਰ ਕੁਝ ਲੋਕ, ਤਿੰਨ ਚਾਰ ਸਾਥੀ ਐਸੇ ਨੇ ਜਿਹੜੇ ਕਿ ਪਤਾ ਨਹੀਂ ਕਿਹੜੀ ਗਲਤਫਹਿਮੀ ਚ ਆ ਗਏ ਨੇ ਜਾਂ ਉਹਨਾਂ ਨੂੰ ਪਤਾ ਨਹੀਂ ਕਿਆ ਗਲਤਫਹਿਮੀ ਹੋਈ ਹੋਈ ਹੈ, ਜਿਸ ਕਰਕੇ ਇਹ ਸਾਰਾ ਹੋ ਰਿਹਾ। ਮੈਂ ਇੱਕ ਵਾਰੀ ਫੇਰ ਸਾਰੀਆਂ ਧਿਰਾਂ ਨੂੰ ਇਹੀ ਬੇਨਤੀ ਕਰਾਂਗਾ ਕਿ ਜਿੱਦਾਂ ਪਹਿਲੇ ਜੋ ਹੋ ਗਿਆ ਹੋ ਗਿਆ, ਉੱਤੇ ਆਪਾਂ ਮਿੱਟੀ ਪਾ ਕੇ ਜਿੱਦਾਂ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਈਏ ਔਰ ਜਿਹੜਾ ਜਿੱਤੇਗਾ ਉਹ ਐਸੋਸੀਏਸ਼ਨ ਨੂੰ ਚਲਾਏਗਾ।
ਸਰ, ਕਵਰੇਜ ਕਰਦੇ ਹੋਏ ਪੱਤਰਕਾਰਾਂ ਦੇ ਮੋਬਾਈਲ ਤੱਕ ਚਲੇ ਗਏ।
ਜੀ ਜੀ
ਮੋਬਾਈਲ ਫੋਨ ਦੀ ਵੀ ਕੋਸ਼ਿਸ਼ ਕੀਤੀ ਗਈ।
ਜੀ ਦੇਖੋ, ਇਹਦੇ ਬਾਰੇ ਤੇ ਤੁਸੀਂ ਆਪ ਦੇਖੋ, ਤੁਸੀਂ ਤੁਸੀਂ ਅੱਜ ਤੱਕ ਤੁਸੀਂ ਬੜੀਆਂ ਪ੍ਰੈਸ ਕਾਨਫਰੰਸਾਂ ਜਾਂ ਬੜੇ ਇਹੋ ਜਿਹੇ ਐਪੀਸੋਡ ਕਵਰ ਕੀਤੇ ਹੋਣਗੇ। ਮੇਰੇ ਖਿਆਲ ਨਾਲ ਪ੍ਰੈਸ ਨਾਲ ਧੱਕਾ ਤੇ ਕਿਤੇ ਵੀ ਨਹੀਂ ਹੋਇਆ ਹੋਣਾ। ਹੁਣ ਜਦੋਂ ਪ੍ਰੈਸ ਨੂੰ ਵੀ ਨਹੀਂ ਬਰਦਾਸ਼ਤ ਕਰ ਪਾ ਰਹੇ, ਉਹ ਸੱਚਾਈ ਨੂੰ ਲੁਕਾਉਣਾ ਚਾਹੁੰਦੇ ਨੇ। ਜਦੋਂ ਸੱਚ ਸਾਹਮਣੇ ਹੋਵੇ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕੌਣ ਠੀਕ ਹੈ, ਕੌਣ ਗਲਤ ਹੈ। ਪਿਛਲੇ ਵਾਰੀ ਵੀ ਜਦੋਂ ਇਹ ਰੌਲਾ ਪਿਆ ਸੀਗਾ, ਉਸ ਵੇਲੇ ਵੀ ਉਸ ਰੌਲੇ ਦੇ ਵਿੱਚ ਜਿਹੜਾ ਸੀ ਆਪਣੇ ਵੱਲੋਂ ਝੂਠੇ ਦਾਅਵੇ ਕੀਤੇ ਗਏ ਸੀ ਕਿ ਅਸੀਂ ਪ੍ਰਧਾਨ ਬਣ ਗਏ ਹਾਂ, ਏਜੀਐਮ ਨੇ ਸਾਨੂੰ ਪ੍ਰਧਾਨ ਬਣਾ ਦਿੱਤਾ, ਜਦ ਕਿ ਏਜੀਐਮ ਵੱਲੋਂ ਐਸਾ ਕੋਈ ਮਤਾ ਹੀ ਨਹੀਂ ਸੀ। ਏਜੀਐਮ ਤੇ ਮਤਾ ਇਹ ਸੀਗਾ ਕਿ ਦੁਬਾਰਾ ਤੋਂ ਇਲੈਕਸ਼ਨ ਕਰਾਣੇ ਆ। ਪਰ ਉਦੋਂ ਵੀ ਜਿਹੜੀ ਪ੍ਰੈਜ਼ੈਂਟ ਟੀਮ ਹੈ, ਜਿਹੜੀ ਕਿ ਇੱਕ ਡੈਮੋਕ੍ਰੈਟਿਕ ਵੇ ਦੇ ਨਾਲ ਇਹ ਸਾਰੀ ਲੜਾਈ ਲੜ ਰਹੀ ਆ, ਉਦੋਂ ਵੀ ਉਸ ਟੀਮ ਨੇ ਕਦੀ ਕੋਈ ਇਹੋ ਜਿਹੀ ਕੋਈ ਗਲਤ ਸਟੇਟਮੈਂਟ ਜਾਂ ਕੋਈ ਗਲਤ ਝਗੜੇ 'ਚ ਨਹੀਂ ਪਏ। ਸੋ ਇਸ ਕੁੱਲ ਮਿਲਾ ਕੇ ਜਿਹੜੀ ਜਿਹੜੀ ਸਿਚੁਏਸ਼ਨ ਹੈ, ਇਹ ਮਾੜੀ ਆ, ਮੰਦਭਾਗੀ ਆ ਔਰ ਮੋਹਾਲੀ ਇੰਡਸਟਰੀ ਵਾਸਤੇ ਇਹ ਚੰਗੀ ਸਿਚੁਏਸ਼ਨ ਨਹੀਂ ਹੈ। ਸਾਡੀ ਐਸੋਸੀਏਸ਼ਨ ਦਾ ਪੰਜਾਬ 'ਚ ਨਾਮ ਸੀਗਾ। ਅੱਜ ਇਹਨਾਂ ਨੇ ਜਿਹੜੇ ਬੰਦੇ ਚੌਧਰੀ ਬਣੇ ਫਿਰਦੇ, ਇਹਨਾਂ ਨੇ ਰੋਲ ਕੇ ਰੱਖਤੀ ਐਸੋਸੀਏਸ਼ਨ, ਸੜਕਾਂ ਤੇ ਲਿਆਂਦਾ ਪੰਜਾਬ ਦੇ ਵਿੱਚ ਜਿਹੜਾ ਨਾਂ ਸੀਗਾ ਉਹ। ਸੋ ਜਦੋਂ ਤੁਹਾਡੀ ਐਸੋਸੀਏਸ਼ਨ ਦੇ ਵਿੱਚ ਇਹੋ ਜਿਹੇ ਕੰਮ ਹੋਣ ਲੱਗ ਪੈਣ, ਲੋਕ ਵੀ ਤੁਹਾਨੂੰ ਸੀਰੀਅਸ ਨਹੀਂ ਲੈਂਦੇ। ਇਸ ਕਰਕੇ ਮੈਂ ਸ਼- ਬੜਾ ਸ਼ਰਮਿੰਦਾ ਵੀ ਫੀਲ ਕਰ ਰਿਹਾ ਐਸੋਸੀਏਸ਼ਨ ਦਾ ਮੈਂਬਰ ਹੋਣ ਦੇ ਨਾਤੇ ਕਿ ਜਿਹੜੇ ਸਾਡੇ ਕੁਝ ਸਾਥੀਆਂ ਨੇ ਅੱਜ ਇੱਥੇ ਐਸੋਸੀਏਸ਼ਨ ਦੀ ਸਿਚੁਏਸ਼ਨ ਲਿਆਂਦੀ ਆ। ਇਸ ਬੂਟੇ ਨੂੰ ਅਸੀਂ ਪਾਣੀ ਲਾ ਕੇ ਬੜਾ ਵੱਡਾ ਦਰਖਤ ਬਣਾਇਆ ਸੀ, ਬੜੇ ਅੱਛੇ ਫਲ ਦੇ ਰਿਹਾ ਸੀ, ਪਰ ਪਿਛਲੇ ਛੇ ਅੱਠ ਮਹੀਨੇ ਤੋਂ ਜੋ ਕੁਝ ਐਸੋਸੀਏਸ਼ਨ ਚ ਹੋ ਰਿਹਾ, ਮੰਦਭਾਗਾ। ਔਰ ਮੈਨੂੰ ਉਮੀਦ ਹੈ ਕਿ ਐਡਮਿਨਿਸਟ੍ਰੇਸ਼ਨ ਵਿੱਚ ਇੰਟਰਵੀਨ ਕਰਕੇ ਇਹਨੂੰ ਬਹੁਤ ਛੇਤੀ ਦਰੁਸਤ ਕਰੇਗੀ। ਧੰਨਵਾਦ।